ਕੁੜੇ ਬਹੂ ਰਾਣੀ, ਤੜਕੀ ਦੀ ਲੱਗ ਰਹੀ ਹੈ ਤੂੰ, 2 ਘੰਟੇ ਹੋ ਗਏ, ਬਸ ਇੰਨੀ ਕੁ ਸਾਫ ਸਫਾਈ ਬਣੀ ਹੈ? ਆ ਸਾਫ ਸਫਾਈ ਤਾਂ ਛੱਡ, ਮੁੰਡੇ ਨੂੰ ਫੋਨ ਲਾ ਕੇ ਦੇਖ, ਤੜਕੀ ਦੇ ਵੱਡੇ ਪਹਿਰ ਦੇ ਲਿਕੜੇ ਹੋਏ ਨੇ ਉਹ ਟਰਾਲੀ ਲੈ ਕੇ ਜੀਰੀ ਦੀ। ਫੋਨ ਲਾ ਕੇ ਪੁੱਛ, ਵਿਕ ਗਈ ਕਿ ਨਾ, ਕਿ ਤੁਲ ਗਈ ਕਿ ਨਾ।
ਲਿਆ ਮੰਮੀ। ਹੈਲੋ, ਝੁਕ ਗਿਆ ਝੋਨਾ? ਕਿੰਨੇ ਕੁ ਦਾ ਹੋ ਗਿਆ? ਅੱਛਾ, ਚਲੋ ਧਿਆਨ ਨਾਲ ਆ ਜਿਓ ਫਿਰ। ਚੰਗਾ।
ਨੀ ਤੁਲ ਗਿਆ ਝੋਨਾ? ਕਿੰਨੇ ਕੁ ਦਾ ਹੋ ਗਿਆ? ਕੀ ਹੋ ਗਿਆ? ਦੱਸ ਵੀ ਦੇ।
ਮੰਮੀ ਜੀ, ਦੱਸਣਾ ਕੀ ਹੈਗਾ, ਉਹੀ ਹੋ ਗਿਆ ਜਿਹੜਾ ਹਰ ਸਾਲ ਜੱਟਾਂ ਜ਼ਿਮੀਂਦਾਰਾਂ ਨਾਲ ਹੁੰਦਾ ਹੈਗਾ। ਆਹ ਖੁੰਝੇ ਤੇ ਤੁਸੀਂ ਬਹਿ ਜਾਓ, ਉਹ ਖੁੰਝੇ ਤੇ ਮੈਂ ਬਹਿ ਜਾਣੀ ਆ। ਬੁੜੀ ਜੀ ਨੂੰ ਐ ਨਹੀਂ ਹੈਗਾ ਵੀ 2 ਘੰਟਿਆਂ ਬਾਅਦ ਪੁੱਛ ਲਾਂਦੀ, ਮੇਰੀ ਆ ਸਾਫ ਸਫਾਈ ਤਾਂ ਮੁੱਕ ਜਾਂਦੀ, ਹੁਣ ਬੈਠੀ ਉਹਦੇ ਕੂੜੇ 'ਚ।
ਇਹਨਾਂ ਦੇ ਸੁੱਖੀ ਕੇ ਹੈਗਾ ਜਾਲੇ ਸਾਫ਼ ਕਰਨ ਵਾਲਾ, ਪਹਿਲਾਂ ਉਹ ਲਿਆਉਣੀ ਹੈਗੀ, ਫੇਰ ਕਰੂੰਗੀ ਸਾਫ਼ ਸਫਾਈ। ਚਲੋ। ਨੀ ਭੈਣੇ, ਕੀ ਹੋ ਗਿਆ? ਤੁਸੀਂ ਦੋਨੇ ਐਵੇਂ ਕਾਹਤੋਂ ਗਰਦਨ ਡੇਗੀ ਬੈਠੀ ਹੋ ਗਈਆਂ? ਆ ਸਾਫ਼ ਸਫਾਈ ਨਾਲ ਵਿੱਚ ਹੀ ਛੱਡ ਰੱਖੀ ਹੈਗੀ, ਕੀ ਗੱਲ ਹੋ ਗਈ?
ਭੈਣੇ, ਹੋਣਾ ਕੀ ਹੈ, ਜੱਟ ਨੇ ਜ਼ਮੀਨ ਲੱਤੀ ਤੀ, ਉਹ ਵੀ 98,000 ਨੂੰ, ਤੇ ਜੀਰੀ ਹੋਈ ਹੈ 62,000 ਦੀ, ਗਰਦਨ ਨਾਲ ਸਿੱਟ ਕੇ ਬੈਠੀ ਹੈ, ਹੋਰ ਕੀ ਕਰੀਏ?
ਸਿਰਫ 62,000 ਦੀ ਹੋਈ ਹੈ?
ਹੋਰ ਤੈਨੂੰ ਕੀ ਝੂਠ ਮਾਰੂੰਗੀ ਮੈਂ? ਸੱਚ ਭੈਣੇ, ਤੁਸੀਂ ਵੀ ਠੇਕੇ ਤੇ ਲੱਤੀ ਹੈ ਜ਼ਮੀਨ?
ਹਾਂ ਭੈਣੇ, ਅਸੀਂ ਵੀ ਲੈਤੇ ਨੇਗੇ 10 ਕੁ ਕਿੱਲੇ ਨਾਲ ਲੱਗਦੇ, ਅਸੀਂ ਤਾਂ 2000 ਵਧਾ ਕੇ ਹੀ ਲਏ ਨੇਗੇ ਲੱਖ ਨੂੰ।
ਭੈਣੇ, ਫੇਰ ਤੂੰ ਸਾਫ ਸਫਾਈ ਕਰਿਆ ਹੀ ਕਰਦੀ।
ਕਿੱਥੇ ਕਰ ਲਈ ਭੈਣੇ, ਮੈਂ ਤਾਂ ਸਾਫ਼ ਸਫਾਈ ਖਾਤਰ ਜਾਲੇ ਤਾਰਨ ਵਾਲਾ ਹੀ ਲੈਣ ਆਈ ਸੀ।
ਜਾਲੇ ਤਾਰਨਾ ਛੱਡ ਭੈਣੇ, ਸਾਰਿਆਂ ਦੇ ਜੀਰੀ ਇੰਨੀ ਕੁ ਨਿਕਲੀ ਐ।
ਭੈਣੇ, ਸਾਫ਼ ਸਫਾਈ ਤਾਂ ਕਰਨੀ ਐ, ਸਾਫ਼ ਸਫਾਈ ਨਾ ਕਰਾਂ ਹੋਰ ਕੀ ਕਰਾਂ?
ਜੀਰੀ ਸੋਡੇ ਵੀ ਇੰਨੀ ਕੁ ਨਿਕਲੂਗੀ ਭੈਣੇ, ਲੱਖ ਆਏ ਵਾਣ ਚੋਂ। ਮੇਰੀ ਮੰਮੀ ਦੇ ਪਰਲੇ ਪਾਸੇ ਬਹਿ ਜਾ, ਤੂੰ ਵੀ ਅਫਸੋਸ ਕਰੇ ਲੈ ਫਿਰ।
ਹਾਂ ਭੈਣੇ, ਸਾਡੇ ਕਿਹੜਾ ਗੁਲਾਬ ਦੇ ਫੁੱਲ ਬੀਜੇ ਹੋਏ ਸੀ, ਸਾਡੇ ਵੀ ਜੀਰੀ ਹੋਈ ਲਾਈ ਹੋਈ ਸੀਗੀ।
ਬਹਿ ਜਾ ਤੂੰ ਵੀ ਆ ਕੇ ਫਿਰ ਲੈਣ ਚ।
ਨੀ ਭੈਣੇ, ਮੈਨੂੰ ਸਾਫ਼ ਸਫਾਈ ਤਾਂ ਕਰ ਲੈਣ ਦਿੰਦੀ, ਬਾਅਦ ਚ ਦੱਸ ਦਿੰਦੀ ਵੀ ਇੰਨੀ ਕੁ ਜੀਰੀ ਨਿਕਲਦੀ ਐ।
ਭੈਣੇ, ਮੈਂ ਕੀ ਕਰਦੀ? ਆ ਸਾਡੀ ਇਹ ਬੁੜੀ ਵੀ ਨਹੀਂ ਟਿਕੀ, ਛੇਤੀ ਫੋਨ ਲਾ ਦੇ ਮੁੰਡੇ ਨੂੰ, ਛੇਤੀ ਫੋਨ ਲਾ ਦੇ ਮੁੰਡੇ ਨੂੰ। ਦੇਖ, ਮੇਰਾ ਵੀ ਅੱਧ ਵਿਚਾਲੇ ਕੂੜਾ ਪਿਆ ਹੈਗਾ। ਭੈਣੇ, ਸਾਫ ਸਫਾਈ ਕਿਵੇਂ ਕਰਾਂ ਹੁਣ? ਜੀਏ ਨਹੀਂ ਕਰਦਾ, ਕੰਜਰ ਨੇ ਛੂਟ ਵੀ ਨਹੀਂ ਦਵਾਣਾ ਹੁਣ ਤਾਂ। ਜੀਰੀ ਇੰਨੀ ਕੁ ਨਿਕਲੀ ਐ, ਨਾਲੇ ਮੂਤ ਨਾਲ ਡੱਕ ਕੇ ਆਊਗਾ ਹੱਥ ਨੇ, ਨਾਲੇ ਮੇਰੇ ਖੁੱਡੇ ਕੁੱਟੂਗਾ।
ਤਾਈ, ਤੂੰ ਤਾਂ ਸਿਆਣੀ ਸੀਗੀ, ਤੂੰ ਤਾਂ ਹੱਥ ਨੇ ਪੁੱਛ ਲੈਂਦੀ ਸਾਫ਼ ਸਫਾਈ ਤੋਂ ਬਾਅਦ ਕਿ ਤੈਨੂੰ ਐ ਸੀਗਾ ਵੀ ਐਤਕੀ ਝੋਨਾ ਲੱਖ ਲੱਖ ਤੋਂ ਟੱਪੂਗਾ।
ਹੁਣ ਤਾਂ ਪੈ ਗਈ ਉਹਨੇ ਤੇਰੇ ਠੰਡ ਕਾਲਜੇ। ਨਾਲ ਮੇਰਾ ਪਾਪਾ ਵੀ ਗਿਆ, ਤੇਰੇ ਵਾਸਤੇ ਲੈ ਕੇ ਆਊਗਾ ਫੁਲਕਾਰੀ ਆਇਆ ਸੂਟ। ਆਥਣੇ ਹੱਡ ਤੇਰੇ ਵੀ ਕੁੱਟੇ ਲੈ।
ਨੀ ਹੋਰ ਐ, ਆ ਤਾਂ ਦੋਏ ਪਿਓ ਪੁੱਤ ਕੰਜਰ ਡੱਕੇ ਆਣਗੇ, ਪੀਣਗੇ ਵੀ ਜਮਾਲਪੁਰ ਵਾਲੇ ਅੱਡੇ ਤੇ ਖੜ ਕੇ, ਅਰ ਇਕੱਠੀ ਹੂੰ ਪੀਣਗੇ ਅੱਜ ਤੋਂ।
ਬੀਬੀ, ਦੁੱਖ ਸੁੱਖ ਤਾਂ ਚੱਲ ਬਣੇ ਆਏ ਨੇਗੇ, ਤੁਹਾਨੂੰ ਇੱਕ ਸਕੀਮ ਦੱਸਾਂ, ਆਪਣੇ ਕੰਨਾਂ ਦੇ ਹੱਡ ਕੁੱਟਣ ਤੋਂ ਬਚ ਸਕਦੇ ਨੇ।
ਚੱਲ ਭਾਈ, ਤੇਰੇ ਵਾਲੀ ਸਕੀਮ ਤੂੰ ਦੱਸ ਦੇ, ਹੱਡ ਕੁੱਟਣ ਤਾਂ ਬਚ ਜਾਣ।
ਮੰਮੀ, ਉਹ ਗੱਟਾ ਪਿਆ ਕਣਕ ਦਾ ਭਰਿਆ, ਤੁਸੀਂ ਉਹ ਗੱਟਾ ਮੇਰੇ ਨਾਲ ਨਾ ਸਾਈਕਲ ਤੇ ਲਦਾ ਦਿਓ, ਉਹਨੂੰ ਮੈਂ ਵੇਚ ਕੇ ਤਿੰਨ ਬੋਤਲਾਂ ਲਿਆਉਂਗੀ ਕੁਲਾਂ ਤੋਂ, ਬਰੋਬਰ ਜੇ ਦੀਆਂ ਹੋ ਜਾਣਗੀਆਂ।